ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੁੰਭ ਦੇ ਮੇਲੇ ਦਾ ਰਾਤ ਦਾ ਜਿਹੜਾ ਉਹ ਵਿਊ ਦਿਖਾਵਾਂਗੇ ਵੀ ਰਾਤ ਨੂੰ ਜਿਹੜਾ ਕੁੰਭ ਦਾ ਮੇਲਾ ਹੁੰਦਾ ਉਹ ਕਿਸ ਤਰ੍ਹਾਂ ਦਾ ਹੁੰਦਾ ਹੈ ਨਾ। ਤੇ ਅੱਜ ਦੀ ਵੀਡੀਓ 'ਚ ਬਣੇ ਰਹੋ। ਤਕਰੀਬਨ ਸਮਾਂ ਰਾਤ 8 ਵਜੇ ਦਾ ਹੋ ਗਿਆ ਤੇ ਸਾਰਾ ਆਪਾਂ ਵਿਊ ਤੁਹਾਨੂੰ ਦਿਖਾਉਂਦੇ ਆ। ਤੇ ਸਾਰਾ ਜਿਹੜਾ ਕੁੰਭ ਦਾ ਮੇਲਾ ਇਸ ਸਮੇਂ ਲਾਈਟਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ, ਜਗਮਗਾਉਂਦਾ ਹੁੰਦਾ ਹੈ ਨਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਰਾਤ ਦਾ ਵਿਊ ਤੁਹਾਨੂੰ ਕੁੰਭ ਦੇ ਮੇਲੇ ਦਾ ਦਿਖਾਉਂਦੇ ਆ। ਚੱਲਦੇ ਹਾਂ ਆਪਾਂ ਸਾਰਾ ਤੁਹਾਨੂੰ ਰਾਤ ਦਾ ਜਿਹੜਾ ਉਹ ਵਿਊ ਦਿਖਾਉਂਦੇ ਆ। ਇਸ ਸਮੇਂ ਆਪਾਂ ਇੱਕ ਅਖਾੜੇ ਦੇ ਜਿਹੜਾ ਉਹ ਅੱਗੇ ਖੜੇ ਆ ਤੇ ਇਸ ਤਰ੍ਹਾਂ ਜਿਹੜੇ ਉਹ ਅਖਾੜਿਆਂ ਦੇ ਗੇਟ ਜਿਹੜੇ ਉਹ ਸਜਾਏ ਹੋਏ ਨੇ, ਬਹੁਤ ਸੋਹਣੇ ਤਰੀਕੇ ਨਾਲ ਗੇਟ ਜਿਹੜਾ ਉਹ ਬਣਾਇਆ ਹੋਇਆ। ਇਸ ਤਰ੍ਹਾਂ ਹੀ ਜਿੰਨੇ ਵੀ ਇੱਥੇ ਅਖਾੜੇ ਨੇ ਹਨਾ, ਉਹਨਾਂ ਦੇ ਗੇਟਾਂ ਦੀ ਜਿਹੜੀ ਉਹ ਡੈਕੋਰੇਸ਼ਨ ਕੀਤੀ ਹੋਈ ਆ। ਬਾਕੀ ਸਾਹਮਣੇ ਹੈਗਾ ਇਧਰ ਡਮਰੂ ਦਵਾਰ। ਇਹ ਮੇਲੇ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੇ ਦਵਾਰ ਬਣਾਏ ਹੋਏ ਨੇ। ਕਿਸੇ ਦਵਾਰ ਦਾ ਨਾਮ ਗੰਗਾ ਦਵਾਰ ਰੱਖਿਆ ਹੈ ਨਾ, ਕਿਸੇ ਦਾ ਡਮਰੂ ਦਵਾਰ, ਐਵੇਂ ਅਲੱਗ-ਅਲੱਗ ਗੇਟ ਬਣੇ ਹੋਏ ਨੇ। ਇਹ ਵੀ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਉਹ ਡੈਕੋਰੇਟ ਕੀਤਾ ਹੋਇਆ। ਚੱਲਦੇ ਹਾਂ ਆਪਾਂ ਸਾਰੇ ਰਾਤ ਦੇ ਵਿਊ ਤੁਹਾਨੂੰ ਉਹ ਦਿਖਾਉਂਦੇ ਆ ਕੁੰਭ ਦੇ ਮੇਲੇ ਦੇ ਹਨਾ, ਵੀ ਰਾਤ ਦਾ ਕਿਸ ਤਰ੍ਹਾਂ ਦਾ ਨਜ਼ਾਰਾ ਜਿਹੜਾ ਉਹ ਕੁੰਭ ਦੇ ਮੇਲੇ ਦਾ ਹੁੰਦਾ। ਦਿਨ ਦੀਆਂ ਆਪਾਂ ਵੀਡੀਓਜ਼ ਤੁਹਾਡੇ ਨਾਲ ਜਿਹੜੀਆਂ ਉਹ ਸ਼ੇਅਰ ਕੀਤੀਆਂ ਨੇ, ਦਿਨ ਦੀਆਂ ਵੀਡੀਓਜ਼ ਆਪਾਂ ਪਾਈਆਂ ਨੇ, ਪਰ ਕੁੰਭ ਦੇ ਮੇਲੇ ਦੀ ਰਾਤ ਦੀ ਵੀਡੀਓ ਅੱਜ ਆਪਾਂ ਤੁਹਾਡੇ ਨਾਲ ਜਿਹੜੀ ਉਹ ਸ਼ੇਅਰ ਕਰਾਂਗੇ। ਸਾਹਮਣੇ ਡਮਰੂ ਦਵਾਰ ਹੈ, ਬਹੁਤ ਸੋਹਣਾ ਲੱਗਦਾ ਰਾਤ ਨੂੰ ਕੁੰਭ ਦਾ ਮੇਲਾ ਹਨਾ। ਚਾਰੇ ਪਾਸੇ ਲਾਈਟਾਂ ਹੀ ਲਾਈਟਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਤੇ ਇੱਥੇ 20 ਸੈਕਟਰ ਦੇ ਵਿੱਚ ਆਪਾਂ ਇਸ ਸਮੇਂ, ਤੇ ਇੱਥੇ ਸਾਰੇ ਅਖਾੜੇ ਹੀ ਆਪਾਂ ਨੂੰ ਜਿਹੜੇ ਉਹ ਦੇਖਣ ਨੂੰ ਮਿਲਣਗੇ। ਤੇ ਅਲੱਗ-ਅਲੱਗ ਅਖਾੜੇ ਨੇ ਹਨਾ, ਜਿਵੇਂ ਉਦਾਸੀਨ ਅਖਾੜਾ ਹੋ ਗਿਆ, ਨਿਰਮਲਿਆਂ ਦਾ ਅਖਾੜਾ ਹੋ ਗਿਆ, ਜੂਨਾ ਅਖਾੜਾ ਹੋ ਗਿਆ, ਤੇ ਇਸ ਤਰ੍ਹਾਂ ਸਾਰੇ ਅਖਾੜੇ ਆਪਾਂ ਨੂੰ ਜਿਹੜੇ ਉਹ ਦੇਖਣ ਨੂੰ ਮਿਲਣਗੇ। ਤੇ ਆਲੇ ਦੁਆਲੇ ਗੇਟ ਸਾਰੇ ਉਹ ਸਜਾਏ ਹੁੰਦੇ ਨੇ ਅਖਾੜਿਆਂ ਦੇ। ਆਹ ਅਖਾੜੇ ਦਾ ਗੇਟ ਵੀ ਤੁਸੀਂ ਜਿਹੜਾ ਉਹ ਦੇਖ ਸਕਦੇ ਹੋ, ਇਹ ਅਖਾੜੇ ਦਾ ਗੇਟ ਵੀ ਜਿਹੜਾ ਉਹ ਸਜਾਇਆ ਹੋਇਆ। ਮੈਨੂੰ ਯਾਰ ਥੋੜੀ ਜਿਹੀ ਖੰਘ ਹੋ ਗਈ, ਉਹਦੇ ਕਰਕੇ ਬੋਲਣ 'ਚ ਜਿਹੜੀ ਉਹ ਪ੍ਰੋਬਲਮ ਆਉਂਦੀ ਆ, ਗਲਾ ਜਿਹਾ ਦੁਖਣ ਲੱਗ ਗਿਆ। ਦੇਖ ਸਕਦੇ ਹੋ ਤੁਸੀਂ ਇਹ ਨਜ਼ਾਰੇ ਨੇ। ਤੇ ਸ਼ਾਮ ਦੇ ਟਾਈਮ ਇੱਥੇ ਲੰਗਰ ਜਿਹੜੇ ਉਹ ਚੱਲਦੇ ਰਹਿੰਦੇ ਨੇ, ਭੰਡਾਰੇ ਉਹ ਚੱਲਦੇ ਹੁੰਦੇ ਨੇ। ਤਾਂ ਸਾਰੇ ਜਿਹੜੇ ਸ਼ਰਧਾਲੂ ਖੜੇ ਨੇ ਹਨਾ, ਇਹ ਲਾਈਨ ਦੇ ਵਿੱਚ ਖੜੇ ਨੇ ਲੰਗਰ ਵਾਸਤੇ। ਤੇ ਇਸ ਤਰ੍ਹਾਂ ਸਾਰਾ ਰਾਤ ਨੂੰ ਵਿਊ ਹੁੰਦਾ ਹਨਾ ਕੁੰਭ ਦੇ ਮੇਲੇ ਦਾ। ਬਾਕੀ ਅੱਗੇ ਆਪਾਂ ਜਾ ਕੇ ਦੇਖਦੇ ਹਾਂ ਹੋਰ ਮੇਲਾ ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਤੇ ਸ਼ਰਧਾਲੂ ਇੱਥੇ ਤੁਸੀਂ ਜਿਹੜੇ ਟਾਈਮ ਮਰਜ਼ੀ ਦੇਖ ਲਿਓ, ਸਵੇਰੇ, ਸ਼ਾਮ ਨੂੰ, ਰਾਤ ਨੂੰ ਹਨਾ, ਇਸੇ ਤਰ੍ਹਾਂ ਤੁਹਾਨੂੰ ਭਾਰੀ ਜਿਹੜਾ ਉਹ ਇਕੱਠ ਮੇਲੇ ਦੇ ਵਿੱਚ ਦੇਖਣ ਨੂੰ ਮਿਲੂਗਾ। ਜਿਹੜੀ ਸਾਈਡ ਮਰਜ਼ੀ ਚਲੇ ਜਾਈਓ ਚਾਰੇ ਪਾਸੇ। ਤੇ ਸਾਰੇ ਕੁਝ ਸ਼ਰਧਾਲੂ ਹੁਣ ਇਸ਼ਨਾਨ ਲਈ ਜਾ ਰਹੇ ਨੇ ਹਨਾ, ਤੇ ਕੁਝ ਇਸ਼ਨਾਨ ਕਰਕੇ ਵਾਪਸ ਆ ਰਹੇ ਨੇ। ਤੇ ਇਸ ਤਰ੍ਹਾਂ ਤੁਹਾਨੂੰ ਸ਼ਰਧਾਲੂ ਜਿਹੜੇ ਜਾਂਦੇ ਦੇਖਣਗੇ। ਬਾਕੀ ਇੱਧਰ ਇੱਕ ਅਖਾੜਾ ਜਿਹੜਾ ਉਹ ਹੋਰ ਆ ਗਿਆ, ਅਖਾੜਾ ਸ਼੍ਰੀ ਨਿਰੰਜਣੀ। ਜਿਵੇਂ ਆਪਾਂ ਦੱਸਿਆ ਸੀ ਵੀ ਇਸ ਤਰ੍ਹਾਂ ਅਖਾੜਿਆਂ ਨੂੰ ਜਿਹੜਾ ਉਹ ਸਜਾਇਆ ਹੋਇਆ, ਦੇਖ ਸਕਦੇ ਹੋ ਤੁਸੀਂ।
ਬਾਕੀ ਕੱਲ੍ਹ ਨੂੰ ਹੈਗਾ ਸ਼ਾਹੀ ਇਸ਼ਨਾਨ ਹਨਾ, ਉਸ ਕਰਕੇ ਇੱਥੇ ਜਿਹੜੀਆਂ ਉਹ ਤਿਆਰੀਆਂ ਉਹ ਚੱਲ ਰਹੀਆਂ ਨੇ ਸ਼ਾਹੀ ਇਸ਼ਨਾਨ ਦੀਆਂ। ਤੁਸੀਂ ਦੇਖ ਸਕਦੇ ਹੋ ਅਖਾੜਿਆਂ ਦੇ ਅੱਗੇ ਹਨਾ, ਤੇ ਇਸ ਤਰ੍ਹਾਂ ਸਾਰੀਆਂ ਇਹ ਗੱਡੀਆਂ ਉਹ ਬਣਾਈਆਂ ਹੋਈਆਂ ਨੇ ਜਿਹੜੀਆਂ ਸ਼ਾਹੀ ਇਸ਼ਨਾਨ ਦੇ ਵਿੱਚ ਜਾਣਗੀਆਂ। ਸ਼ਾਹੀ ਇਸ਼ਨਾਨ ਦੀਆਂ ਜਿਹੜੀਆਂ ਉਹ ਤਿਆਰੀਆਂ ਚੱਲ ਰਹੀਆਂ ਨੇ। ਬਾਕੀ ਆਪਾਂ ਅੱਗੇ ਚੱਲਦੇ ਹਾਂ, ਸਾਰਾ ਤੁਹਾਨੂੰ ਹੋਰ ਰਾਤ ਦਾ ਜਿਹੜਾ ਉਹ ਵਿਊ ਦਿਖਾਉਂਦੇ ਆ। ਸਵੇਰ ਦੇ ਟਾਈਮ ਕੁੰਭ ਦਾ ਮੇਲਾ ਜਿਹੜਾ ਚੜ੍ਹਦੇ ਸੂਰਜ ਨਾਲ ਹਨਾ, ਉਹ ਮਤਲਬ ਉਹਦਾ ਵਿਊ ਅਲੱਗ ਹੁੰਦਾ, ਰਾਤ ਦਾ ਅਲੱਗ ਵਿਊ ਹੁੰਦਾ। ਹਰੇਕ ਟਾਈਮ ਦਾ ਜਿਹੜਾ ਉਹ ਅਲੱਗ ਵਿਊ ਦੇਖਣ ਨੂੰ ਜਿਹੜਾ ਉਹ ਮਿਲਦਾ ਕੁੰਭ ਦੇ ਮੇਲੇ ਦਾ। ਹਰੇਕ ਸਮੇਂ ਜਿਹੜੇ ਅਲੱਗ-ਅਲੱਗ ਉਹ ਰੰਗ ਹੁੰਦੇ ਨੇ ਕੁੰਭ ਦੇ ਮੇਲੇ ਦੇ ਵਿੱਚ। ਆਪਾਂ ਆਲੇ ਦੁਆਲੇ ਦੇ ਕਾਫੀ ਸੈਕਟਰ ਜਿਹੜੇ ਉਹ ਕਵਰ ਕਰਾਂਗੇ ਤੇ ਜਿੱਥੇ ਤੱਕ ਆਪਾਂ ਜਾ ਸਕੇ ਹਨਾ, ਸਾਰਾ ਉਹ ਤੁਹਾਨੂੰ ਦਿਖਾਵਾਂਗੇ। ਤੇ ਇਸ ਤਰ੍ਹਾਂ ਸਾਰੀਆਂ ਸੰਗਤਾਂ ਉਹ ਜਿਹੜੀਆਂ ਉਹ ਜਾਂਦੀਆਂ ਨੇ ਹਨਾ, ਤੇ ਐਵੇਂ ਸੰਗਤਾਂ ਸਾਰੀਆਂ ਜਾਂਦੀਆਂ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਹੋਰ ਸਾਰਾ ਉਹ ਮੇਲਾ ਦਿਖਾਉਂਦੇ ਆ। ਤੇ ਇੱਥੇ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਤੁਹਾਨੂੰ ਜਿਹੜੀਆਂ ਉਹ ਮਿਲ ਜਾਣਗੀਆਂ ਕੁੰਭ ਦੇ ਮੇਲੇ ਦੇ ਵਿੱਚ, ਜਿਵੇਂ ਆਹ ਬਾਈ ਪੌਪਕੌਰਨ ਬਣਾ ਰਿਹਾ, ਤੇ ਚਾਹ ਵਾਲੀਆਂ ਦੁਕਾਨਾਂ, ਪੌਪਕੌਰਨ ਵਾਲੀਆਂ ਦੁਕਾਨਾਂ ਹਨਾ, ਇਸ ਤਰ੍ਹਾਂ ਦੁਕਾਨਾਂ ਵੀ ਤੁਹਾਨੂੰ ਜਿਹੜੀਆਂ ਉਹ ਮਿਲ ਜਾਂਦੀਆਂ ਨੇ। ਪਾਣੀ ਦੀਆਂ ਬੋਟਲਾਂ ਤੁਸੀਂ ਲੈਣੀਆਂ ਨੇ ਤੇ ਐਵੇਂ ਦੀ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਅੱਗੇ ਵੀ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਇਹ ਚੀਜ਼ ਦਿਖਾਈ ਆ ਹਨਾ, ਦੁਕਾਨਾਂ ਸਾਰੀਆਂ ਆਲੇ ਦੁਆਲੇ ਲੱਗੀਆਂ ਹੁੰਦੀਆਂ ਨੇ। ਸਾਰੇ ਹੁਣ ਸ਼ਰਧਾਲੂ ਆਪਦੇ ਆਪਦੇ ਟਿਕਾਣਿਆਂ ਵੱਲ ਜਾਂਦੇ ਨੇ ਜ਼ਿਆਦਾ ਆਹ ਟਾਈਮ, ਕਿਉਂਕਿ ਇਹ ਸੌਣ ਦਾ ਪ੍ਰਬੰਧ ਸਾਰੇ ਉਹ ਕਰਦੇ ਨੇ ਹਨਾ। ਸਾਰਿਆਂ ਦੇ ਹੱਥਾਂ ਦੇ ਵਿੱਚ ਜਿਹੜੇ ਉਹ ਬੈਗ ਹੁੰਦੇ ਨੇ ਤੇ ਰਾਤ ਨੂੰ ਬਹੁਤ ਸਾਰੇ ਸ਼ਰਧਾਲੂ ਇੱਥੇ ਰੋਡ ਦੇ ਨਾਲ ਨਾਲ ਵੀ ਜਿਹੜੇ ਉਹ ਸੌਂਦੇ ਨੇ, ਕਿਉਂਕਿ ਜਿਨ੍ਹਾਂ ਨੂੰ ਤਾਂ ਰਿਹਾਇਸ਼ ਦਾ ਮਤਲਬ ਮਿਲ ਗਈ ਉਹ ਟੈਂਟਾਂ 'ਚ ਰਹਿੰਦੇ ਨੇ। ਬਾਕੀ ਬਹੁਤ ਸਾਰੇ ਸ਼ਰਧਾਲੂ ਇੱਥੇ ਰੋਡ ਦੇ ਨਾਲ ਨਾਲ ਆਪਦੇ ਬਿਸਤਰੇ ਜਿਹੜੇ ਉਹ ਲਾ ਲਾਉਂਦੇ ਨੇ। ਸਵੇਰੇ ਮੈਂ ਜਦੋਂ ਦੇਖਿਆ ਨਾ ਕਈ ਵਾਰ ਸਾਝਰੇ, ਤਾਂ ਐਵੇਂ ਹੀ ਰੋਡ ਦੇ ਨਾਲ ਨਾਲ ਜਿਹੜੇ ਉਹ ਬਿਸਤਰੇ ਲੱਗੇ ਹੁੰਦੇ ਨੇ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਸ਼ਰਧਾਲੂ ਜਿਹੜੇ ਉਹ ਪਏ ਨੇ। ਤੇ ਇਸ ਤਰ੍ਹਾਂ ਹੁੰਦਾ ਸਾਰਾ ਕੁੰਭ ਦਾ ਮੇਲਾ ਰਾਤ ਨੂੰ ਹਨਾ, ਕਿਉਂਕਿ ਦਿਨ ਦੇ ਸਾਰੇ ਥੱਕੇ ਹੋਏ ਸ਼ਰਧਾਲੂ ਫਿਰ ਰਾਤ ਨੂੰ ਰੈਸਟ ਕਰਦੇ ਨੇ। ਜਿਹੜੀਆਂ ਟਰਾਲੀਆਂ ਜਾ ਰਹੀਆਂ ਨੇ ਸਾਰੀਆਂ ਇਹ ਸ਼ਾਹੀ ਇਸ਼ਨਾਨ ਕਰਕੇ ਨੇ, ਸ਼ਾਹੀ ਇਸ਼ਨਾਨ ਦੀਆਂ ਜਿਹੜੀਆਂ ਉਹ ਤਿਆਰੀਆਂ ਚੱਲ ਰਹੀਆਂ ਨੇ। ਬਾਕੀ ਸਾਰੇ ਅਖਾੜਿਆਂ ਦੇ ਵਿੱਚ ਸ਼ਾਮ ਨੂੰ ਜਿਹੜੀ ਆਰਤੀ ਹੁੰਦੀ ਹੁੰਦੀ ਆ, ਆਪਾਂ ਆਰਤੀ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਕਿਸ ਤਰ੍ਹਾਂ ਆਰਤੀ ਹੁੰਦੀ ਆ। ਅੱਜ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ, ਹੋਰ ਦਿਨਾਂ ਨਾਲੋਂ ਬਹੁਤ ਜ਼ਿਆਦਾ ਜਿਹੜਾ ਉਹ ਇਕੱਠ ਹੋਇਆ ਹੋਇਆ। ਤੇ ਇਹ ਰੋਡ ਤੇ ਸਾਰੇ ਅਖਾੜੇ ਨੇ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਹੋਰ ਅਖਾੜੇ ਦਿਖਾਏ ਨੇ, ਉਹ ਅਖਾੜਿਆਂ ਦੇ ਗੇਟ ਜਿਹੜੇ ਉਹ ਸਜਾਏ ਹੋਏ ਨੇ, ਉਸੇ ਤਰ੍ਹਾਂ ਸਾਰੇ ਅਖਾੜਿਆਂ ਦੇ ਗੇਟ ਜਿਹੜੇ ਉਹ ਸਜਾਏ ਹੋਏ ਨੇ, ਜਿਵੇਂ ਤੁਸੀਂ ਇੱਧਰ ਸਾਹਮਣੇ ਦੇਖ ਸਕਦੇ ਹੋ।
ਇਸ ਤਰ੍ਹਾਂ ਅਲੱਗ-ਅਲੱਗ ਰੰਗ ਜਿਹੜੇ ਉਹ ਕੁੰਭ ਦੇ ਮੇਲੇ ਦੇ ਹਨਾ ਦੇਖਣ ਨੂੰ ਮਿਲਦੇ ਨੇ। ਵੱਖ-ਵੱਖ ਤਰੀਕੇ ਦੇ ਨਾਲ ਸ਼ਰਧਾਲੂ ਇੱਥੇ ਆਉਂਦੇ ਨੇ ਕੁੰਭ ਦੇ ਮੇਲੇ ਦੇ ਵਿੱਚ। ਅਲੱਗ-ਅਲੱਗ ਤਰੀਕੇ ਦੇ ਰੰਗ ਆਪਾਂ ਨੂੰ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ। ਬਾਕੀ ਆਹ ਅਖਾੜੇ ਤੁਸੀਂ ਦੇਖ ਰਹੇ ਹੋ ਹਨਾ, ਬਹੁਤ ਸਜਾਏ ਹੋਏ ਨੇ, ਬਹੁਤ ਸੋਹਣੇ ਤਰੀਕੇ ਨਾਲ ਜਿਹੜੀ ਉਹ ਸਜਾਵਟ ਕੀਤੀ ਹੋਈ ਹੈ ਗੇਟਾਂ ਦੀ। ਅੰਦਰ ਵੀ ਜਿਹੜਾ ਮੇਨ ਸਥਾਨ ਹੁੰਦਾ ਅਖਾੜਿਆਂ ਦਾ ਹਨਾ, ਉਹਨਾਂ ਦੀ ਵੀ ਬਹੁਤ ਸੋਹਣੀ ਜਿਹੜੀ ਉਹ ਸਜਾਵਟ ਉਹ ਕੀਤੀ ਹੁੰਦੀ ਹੈ। ਤੇ ਰਾਤ ਦਾ ਆਪਾਂ ਤੁਹਾਨੂੰ ਸਾਰਾ ਵਿਊ ਦਿਖਾਤਾ ਹਨਾ। ਰਾਤ ਨੂੰ ਆਹ ਅਖਾੜਿਆਂ ਵਾਲੀ ਸਾਈਡ ਬਹੁਤ ਮਤਲਬ ਵਧੀਆ ਲੱਗਦੀ ਆ ਤੇ ਜਗਮਗਾਉਂਦਾ ਹੁੰਦਾ ਸਾਰਾ ਕੁੰਭ। ਡਰੋਨ ਸ਼ਾਟ ਤਾਂ ਹੋਰ ਵੀ ਵਧੀਆ ਲੱਗਦਾ ਹੋਊ ਰਾਤ ਨੂੰ, ਇਹ ਡਰੋਨ ਉਡਾਉਂਦੇ ਹੋਵਾਂਗੇ ਆਪਾਂ। ਤੇ ਇੱਥੋਂ ਆਪਾਂ ਹੁਣ ਚੱਲਦੇ ਹਾਂ ਦੂਸਰੀ ਸਾਈਡ ਨੂੰ। ਇਹ ਆਪਾਂ ਤੁਹਾਨੂੰ ਅਖਾੜੇ ਵਾਲੀ ਸਾਈਡ ਦਿਖਾਤੀ ਤੇ ਆਪਾਂ ਦੂਸਰੇ ਪਾਸੇ ਚੱਲਦੇ ਹਾਂ, ਹੁਣ ਉਧਰੋਂ ਦਿਖਾਉਂਦੇ ਹਾਂ। ਤੇ ਇੱਥੇ ਇਸ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਹਨਾ, ਮਾਲਾ ਵਾਲੀਆਂ, ਇਹ ਸਾਰੀਆਂ ਮਾਲਾਂ ਨੇ ਤੇ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ ਲੱਗੀਆਂ ਹੋਈਆਂ ਮਾਲਾ ਵਾਲੀਆਂ। ਅਲੱਗ-ਅਲੱਗ ਤਰ੍ਹਾਂ ਦੀਆਂ ਮਾਲਾਂ ਤੁਹਾਨੂੰ ਜਿਹੜੀਆਂ ਉਹ ਮਿਲਣਗੀਆਂ। ਤੇ ਇੱਧਰ ਸਾਰੀਆਂ ਮਾਲਾ ਵਾਲੀਆਂ ਹੀ ਨੇ ਦੁਕਾਨਾਂ। ਸ਼ੰਖ ਹੋ ਗਏ ਜਿਵੇਂ ਹੈ ਨਾ, ਇਸ ਤਰ੍ਹਾਂ ਦੀਆਂ।
शंख ओरिजिनल बजने वाला सब।
शंख ओरिजिनल है? अच्छा, बजता है ये शंख?
हाँ, बजने वाला है।
कितने रुपये का है ये?
ये 800 रुपये का एक।
800?
हाँ।
ठीक है। और क्या क्या होता है आपके पास?
पंचमुखी हो, सातमुखी, आठमुखी, एक मुखी, सब मिल जाएगी।
हाँ जी जी।
मोती की माला, स्फटिक की माला।
ਅੱਛਾ, ਮਾਲਾ होते हैं ਸਾਰੇ।
हाँ।
ਤੇ ਇਸ ਤਰ੍ਹਾਂ ਇੱਥੇ ਦੁਕਾਨਾਂ ਨਾਲ ਨਾਲ ਲੱਗੀਆਂ ਹੋਈਆਂ ਨੇ ਰੋਡ ਦੇ ਹਨਾ, ਮਾਲਾ ਵਾਲੀਆਂ। ਅੱਗੇ ਵੀ ਆਪਾਂ ਤੁਹਾਨੂੰ ਹੋਰ ਬਹੁਤ ਸਾਰੀਆਂ ਦੁਕਾਨਾਂ ਦਿਖਾ ਦਿੰਦੇ ਹਾਂ। ਕਿਆ?
बहुत से लोग दुकान हटवा रहे, दुकान नहीं लगने दे रहे।
ਅੱਛਾ, ਠੀਕ ਹੈ।
हाँ।
ਤੇ ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਨਾਲ ਨਾਲ, ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਲਓ ਜੀ, ਆਹ ਵੀ ਸਾਰੀਆਂ ਮਾਲਾਂ ਨੇ ਹੈਗੀਆਂ, ਬਹੁਤ ਤਰੀਕੇ ਦੀਆਂ ਮਾਲਾਂ ਨੇ ਬਾਈ ਕੋਲ। ਤੇ ਸਾਰੀਆਂ ਮਾਲਾਂ ਹੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਤੇ ਐਵੇਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ ਨਾਲ ਨਾਲ, ਜ਼ਿਆਦਾਤਰ ਉਰੇ ਮਾਲ ਵਾਲੀਆਂ ਹੀ ਨੇ ਸਾਰੀਆਂ। ਹਰੇਕ ਤਰੀਕੇ ਦੀ ਮਾਲਾ ਇਹ ਕਹਿੰਦੇ ਸਾਡੇ ਕੋਲ ਮਿਲੂਗੀ, ਅਲੱਗ-ਅਲੱਗ ਨਾਮ ਨੇ ਜਿਹੜਾ ਮਾਲਾਂ ਦੇ ਹਨਾ। ਤੇ ਅੱਗੇ ਵੀ ਆਪਾਂ ਕੁਝ ਹੋਰ ਤੁਹਾਨੂੰ ਜਿਹੜੀਆਂ ਉਹ ਦਿਖਾ ਦਿੰਦੇ ਆ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ। ਆਹ ਦੇਖੋ ਤੁਸੀਂ ਸਾਰੀਆਂ ਮਾਲਾਂ, ਬਹੁਤ ਤਰੀਕੇ ਦੀਆਂ ਮਾਲਾਂ ਨੇ ਇਹਨਾਂ ਕੋਲ। ਬਹੁਤ ਸਾਰੇ ਜਾਣੇ ਇਹਨਾਂ ਤੋਂ ਖਰੀਦ ਵੀ ਰਹੇ ਨੇ ਹਨਾ। ਸ਼ੰਖ ਹੋ ਗਏ, ਮਾਲਾ ਹੋ ਗਈਆਂ, ਐਵੇਂ ਦੀਆਂ ਚੀਜ਼ਾਂ ਸਾਰੀਆਂ ਦੇਖਣ ਨੂੰ ਮਿਲਣਗੀਆਂ। ਇਹ ਰਾਤ ਨੂੰ ਹੋਰ ਵੀ ਚਮਕ ਰਹੀਆਂ ਨੇ, ਦਿਨੇ ਵੀ ਮੈਂ ਬਹੁਤ ਵਾਰ ਦੇਖੀਆਂ ਨੇ ਦੁਕਾਨਾਂ ਇਹ, ਪਰ ਰਾਤ ਨੂੰ ਲਾਈਟਾਂ ਨਾਲ ਹੋਰ ਵੀ ਸੋਹਣੀਆਂ ਲੱਗ ਰਹੀਆਂ ਨੇ ਮਾਲਾ ਇਹ। ਤੇ ਇਸ ਤਰ੍ਹਾਂ ਸੜਕ ਦੇ ਨਾਲ ਨਾਲ ਸਾਰੀਆਂ ਇਹ ਮਾਲ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਇਹ ਸਾਰੇ ਐਵੇਂ ਰਾਤ ਨੂੰ ਰੰਗ ਹੁੰਦੇ ਨੇ ਕੁੰਭ ਦੇ ਮੇਲੇ ਦੇ।
ਤੇ ਅਖਾੜੇ ਇੱਧਰ ਵੀ ਹੈਗੇ ਨੇ, ਆਹ ਸਾਈਡ ਵੀ, ਤੇ ਆਹ ਸਾਹਮਣੇ ਵਾਲਾ ਅਖਾੜਾ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਸੋਹਣੇ ਤਰੀਕੇ ਨਾਲ ਅਖਾੜਾ ਜਿਹੜਾ ਉਹ ਸਜਾਇਆ ਹੋਇਆ। ਬਾਕੀ ਤੁਸੀਂ ਇਕੱਠ ਦੇਖ ਸਕਦੇ ਹੋ, ਜਿਹੜੇ ਟਾਈਮ ਮਰਜ਼ੀ ਦੇਖੋ ਤਾਂ ਤੁਹਾਨੂੰ ਇਕੱਠ ਬਹੁਤ ਭਾਰੀ ਜਿਹੜਾ ਉਹ ਦੇਖਣ ਨੂੰ ਮਿਲੂਗਾ ਸੰਗਤਾਂ ਦਾ। ਬਹੁਤ ਜ਼ਿਆਦਾ ਜਿਹੜਾ ਉਹ ਇਕੱਠ ਇੱਥੇ ਹੋਇਆ ਹੋਇਆ। ਤੇ ਸਾਹਮਣੇ ਵਾਲਾ ਜਿਹੜਾ ਆਹ ਅਖਾੜਾ, ਇਹ ਬਹੁਤ ਸੋਹਣਾ ਲੱਗਦਾ, ਬਹੁਤ ਸੋਹਣੇ ਤਰੀਕੇ ਨਾਲ ਇਹ ਡੈਕੋਰੇਟ ਜਿਹੜਾ ਉਹ ਕੀਤਾ ਹੋਇਆ। ਆਪਾਂ ਨੇੜੋਂ ਜਾ ਕੇ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਬਹੁਤ ਸਾਰੀਆਂ ਲਾਈਟਾਂ ਜਿਹੜੀਆਂ ਹੁਣ ਲਾਈਆਂ ਹੋਈਆਂ ਨੇ ਤੇ ਇਸ ਤਰ੍ਹਾਂ ਰਾਤ ਨੂੰ ਬਹੁਤ ਖੂਬਸੂਰਤ ਲੱਗਦਾ ਕੁੰਭ ਦਾ ਮੇਲਾ। ਤੇ ਬਾਕੀ ਸਾਰੇ ਇੱਧਰ ਸੰਗਤਾਂ ਜਿਹੜੀਆਂ ਉਹ ਜਾ ਰਹੀਆਂ ਨੇ। ਤੇ ਬਿਲਕੁਲ ਸਾਹਮਣੇ ਆ ਗਏ ਆਪਾਂ ਇਹ ਅਖਾੜੇ ਦੇ। ਅੱਗੇ ਚੱਲਦੇ ਹਾਂ ਤੇ ਫੋਰਨ ਚੋਂ ਬਹੁਤ ਸਾਰੇ ਜਣੇ ਆਏ ਨੇ, ਫੋਰਨਰ ਬਹੁਤ ਆਏ ਹੋਏ ਨੇ ਇੱਥੇ। ਆ ਸਾਰੇ ਫੋਰਨਰ ਇੱਥੇ ਖੜੇ ਨੇ, ਗੋਰੇ ਬਹੁਤ ਆਏ ਨੇ। ਅੱਜ ਗੋਰੇ ਬਹੁਤ ਜ਼ਿਆਦਾ ਦੇਖਣ ਨੂੰ ਮਿਲੇ ਨੇ ਕੁੰਭ ਦੇ ਮੇਲੇ ਦੇ ਵਿੱਚ, ਤੇ ਕੱਲ ਤੱਕ ਤਾਂ ਬਹੁਤ ਘੱਟ ਮਿਲਦੇ ਸੀਗੇ ਕਿਤੇ ਕਿਤੇ ਦੇਖਣ ਨੂੰ, ਪਰ ਅੱਜ ਤਾਂ 5 5 6 6 ਇਕੱਠੇ ਇਕੱਠੇ ਹਨਾ ਐਵੇਂ ਆਏ ਨੇ। ਬਾਕੀ ਤੁਸੀਂ ਦੇਖੋ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ। ਤੇ ਅੱਗੇ ਚੱਲਦੇ ਹਾਂ ਆਪਾਂ ਹਨਾ, ਅਗਲਾ ਵਾਲਾ ਪਾਸਾ ਜਿਹੜਾ ਉਹ ਦੇਖਦੇ ਹਾਂ। ਬਾਕੀ ਤੁਹਾਨੂੰ ਇਸ ਤਰ੍ਹਾਂ ਅਖਾੜੇ ਜਿਹੜੇ ਉਹ ਦੇਖਣ ਨੂੰ ਮਿਲਣਗੇ ਕੁੰਭ ਦੇ ਮੇਲੇ ਦੇ ਵਿੱਚ। ਬਹੁਤ ਵੱਡੇ ਵੱਡੇ ਅਖਾੜੇ ਅਲੱਗ-ਅਲੱਗ ਸੰਪਰਦਾਵਾਂ ਦੇ ਇੱਥੇ ਜਿਹੜੇ ਉਹ ਹੈਗੇ ਨੇ। ਬਾਕੀ ਇੱਥੇ ਸਾਧੂ ਜਿਹੜੇ ਉਹ ਬੈਠੇ ਨੇ ਹਨਾ ਧੂਣੇ ਲਾ ਕੇ, ਤੇ ਇਸ ਤਰ੍ਹਾਂ ਸਾਧੂ ਆਪਾਂ ਨੂੰ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ, ਧੂਣੇ ਜਿਹੜੇ ਉਹ ਲਾਏ ਹੁੰਦੇ ਨੇ ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਇੱਥੇ ਸਾਰੇ ਸਾਧੂ ਬੈਠੇ ਨੇ, ਧੂਣੇ ਚੱਲ ਰਹੇ ਨੇ। ਤੇ ਇਸ ਤਰ੍ਹਾਂ ਸਾਰੇ ਉਹ ਸਾਧੂ ਬੈਠਦੇ ਨੇ। ਪਹਿਲਾਂ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਇਆ ਹੀ ਆ ਹਨਾ, ਸਾਰੇ ਵੱਖ-ਵੱਖ ਜਿਹੜੇ ਉਹ ਤੇ ਸਾਰੇ ਸਾਧੂ ਬੈਠੇ ਨੇ, ਧੂਣੇ ਜਿਹੜੇ ਉਹ ਲੱਗੇ ਹੋਏ ਨੇ, ਦੇਖ ਸਕਦੇ ਹੋ ਜਿਵੇਂ ਤੁਸੀਂ। ਤੇ ਇੱਥੇ ਆਹ ਮਾਲਾ ਵਾਲੀਆਂ ਦੁਕਾਨਾਂ ਆ ਗਈਆਂ, ਬਹੁਤ ਵੱਡੀ ਦੁਕਾਨ ਆ ਇਹ ਮਾਲਾ ਵਾਲੀ। ਇਹ ਤੁਸੀਂ ਦੇਖੋ ਕਿੰਨੀਆਂ ਸਾਰੀਆਂ ਮਾਲਾਂ ਨੇ ਇਹਨਾਂ ਦੇ ਕੋਲ, ਬਹੁਤ ਸਾਰੀਆਂ ਮਾਲਾਂ ਨੇ, ਹਰੇਕ ਅਲੱਗ-ਅਲੱਗ ਤਰੀਕੇ ਦੀ ਜਿਹੜੀ ਉਹ ਮਾਲਾ, ਮਾਲਾ ਹੀ ਮਾਲਾ ਪਈ ਆ ਇਹਨਾਂ ਲਵੇ, ਤੁਸੀਂ ਦੇਖੋ ਬਹੁਤ ਸਾਰੀਆਂ ਮਾਲਾਂ ਨੇ। ਤੇ ਇਸ ਤਰ੍ਹਾਂ ਦੁਕਾਨਾਂ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇ। ਬਾਕੀ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਕੁਝ ਹੋਰ ਰੰਗ ਜਿਹੜੇ ਉਹ ਦੇਖਦੇ ਹਾਂ ਕੁੰਭ ਦੇ ਮੇਲੇ ਦੇ। ਤੇ ਇੱਥੇ ਨਾਲ ਨਾਲ ਆਹ ਸਾਈਡ ਸਾਰੇ ਉਹ ਸਾਧੂ ਜਿਹੜੇ ਉਹ ਬੈਠੇ ਨੇ ਹਨਾ, ਆਪਾਂ ਜਿਵੇਂ ਤੁਹਾਨੂੰ ਪਿੱਛੇ ਦਿਖਾਇਆ ਧੂਣੇ ਲਾ ਕੇ। ਤੇ ਆਹ ਸਾਈਡ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇੱਥੇ ਵੀ ਸਾਰੇ ਟੈਂਟ ਉਹ ਸਾਧੂਆਂ ਦੇ ਨੇ। ਤੇ ਇੱਧਰ ਸਾਰੇ ਸਾਧੂ ਬੈਠੇ ਨੇ ਧੂਣੇ ਲਾ ਕੇ।
ਬਾਕੀ ਇੱਧਰ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ ਸ਼ਾਹੀ ਇਸ਼ਨਾਨ ਦੀਆਂ, ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ਾਹੀ ਇਸ਼ਨਾਨ ਦੀਆਂ ਜਿਹੜੀਆਂ ਉਹ ਤਿਆਰੀਆਂ ਹੋ ਰਹੀਆਂ ਨੇ। ਉਹ ਵੀ ਆਪਾਂ ਵੀਡੀਓ ਜਿਹੜੀ ਅਲੱਗ ਤੋਂ ਪਾਵਾਂਗੇ ਚੈਨਲ ਤੇ, ਤੁਸੀਂ ਦੇਖ ਸਕਦੇ ਹੋ ਆਪਣੇ ਤੇ। ਸਾਹਮਣੇ ਆ ਗਿਆ ਸਵਾਸਤਿਕ ਦਵਾਰ। ਸਵਾਸਤਿਕ ਦਵਾਰ ਆਪਾਂ ਪਹੁੰਚ ਗਏ ਤੇ ਇਹ ਜਿਹੜੇ ਦਵਾਰ ਬਣੇ ਹੋਏ ਨੇ, ਗੇਟ ਬਣੇ ਹੋਏ ਨੇ, ਤੇ ਇਹ ਵੀ ਬਹੁਤ ਸੋਹਣੇ ਲੱਗਦੇ ਨੇ ਰਾਤ ਨੂੰ, ਕਿਉਂਕਿ ਲਾਈਟਾਂ ਜਿਹੜੀ ਉਹ ਚੱਲਦੀਆਂ ਨੇ, ਬਹੁਤ ਸੋਹਣਾ ਲੱਗ ਰਿਹਾ ਸਵਾਸਤਿਕ ਦਵਾਰ। ਤੇ ਜਿਵੇਂ ਜਿਵੇਂ ਆਪਾਂ ਅੱਗੇ ਜਾ ਰਹੇ ਹਾਂ ਉਵੇਂ ਉਵੇਂ ਇਕੱਠ ਜਿਹੜਾ ਉਹ ਵੱਧਦਾ ਜਾ ਰਿਹਾ, ਕਿਉਂਕਿ ਸੰਗਮ ਦੇ ਆਪਾਂ ਨੇੜੇ ਨੂੰ ਜਿਹੜਾ ਉਹ ਜਾ ਰਹੇ ਹਾਂ। ਸੰਗਮ ਤੱਕ ਤਾਂ ਅੱਜ ਪਹੁੰਚ ਵੀ ਨਹੀਂ ਹੋਣਾ, ਕਿਉਂਕਿ ਇਕੱਠ ਜਿਹੜਾ ਉਹ ਬਹੁਤ ਭਾਰੀ ਹੋਇਆ ਹੋਇਆ। ਇੱਥੇ ਐਵੇਂ ਵੀ ਬਾਬੇ ਜਿਹੜੇ ਉਹ ਬੈਠਦੇ ਨੇ, ਜਿਵੇਂ ਆਪਾਂ ਤੁਹਾਨੂੰ ਬਾਬਾ ਜਿਹੜਾ ਉਹ ਦਿਖਾ ਦਿੰਦੇ ਹਾਂ। ਇੱਥੇ ਬਾਬਾ ਜਿਹੜਾ ਉਹ ਬੈਠਾ ਦੇਖ ਸਕਦੇ ਹੋ ਤੁਸੀਂ। ਤੇ ਇਸ ਤਰ੍ਹਾਂ ਸਾਰੇ ਇੱਥੇ ਬਾਬੇ ਬੈਠੇ ਨੇ।
ਚਲੋ ਇੰਨਾ ਕਹੋ।
ਦਿਨ ਦੇ ਟਾਈਮ ਅਖਾੜਿਆਂ ਦੇ ਵਿੱਚ ਹੁੰਦੇ ਨੇ ਤੇ ਸ਼ਾਮ ਦੇ ਟਾਈਮ ਇਸ ਤਰ੍ਹਾਂ ਬਾਹਰ ਬੈਠ ਜਾਂਦੇ ਨੇ। ਅੱਗੇ ਤੁਸੀਂ ਇਕੱਠ ਜਿਹੜਾ ਉਹ ਦੇਖ ਸਕਦੇ ਹੋ, ਬਹੁਤ ਭਾਰੀ ਇਕੱਠ ਆ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਕੁੰਭ ਦੇ ਮੇਲੇ ਦਾ ਰਾਤ ਦਾ ਵਿਊ, ਤੇ ਆਪਾਂ ਗੰਗਾ ਦੇ ਕੋਲੇ ਨਹੀਂ ਜਾ ਸਕੇ ਕਿਉਂਕਿ ਜਿਵੇਂ ਸ਼ਾਹੀ ਇਸ਼ਨਾਨ ਹੈ ਕੱਲ੍ਹ ਨੂੰ, ਉਸ ਕਰਕੇ ਹਨਾ, ਤੇ ਨਹੀਂ ਆਪਾਂ ਨੇੜੋਂ ਜਾ ਕੇ ਤੁਹਾਨੂੰ ਸਾਰਾ ਨਦੀ ਦਾ ਵਿਊ ਦਿਖਾਉਂਦੇ। ਤੇ ਸੰਗਮ ਤੇ ਵੀ ਨਹੀਂ ਆਪਾਂ ਪਹੁੰਚ ਸਕੇ ਕਿਉਂਕਿ ਆਲੇ ਦੁਆਲੇ ਜਿਹੜੀ ਬੈਰੀਕੇਡਿੰਗ ਉਹ ਕੀਤੀ ਹੋਈ ਹੈ ਉਸ ਕਰਕੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਰਾਤ ਦਾ ਵਿਊ ਤੁਸੀਂ ਕੁੰਭ ਦੇ ਮੇਲੇ ਦਾ ਜਿਹੜਾ ਉਹ ਇੰਜੋਏ ਕੀਤਾ ਹੋਊ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।